ਇਹਦਾ।
ਆਹ ਤਾਂ ਜਮਾ ਹੀ ਨਵੇਂ ਪਏ ਬਈ ਟਾਇਰ ਯਾਰ।
ਇਹ ਯਾਰ ਬਾਈ ਆਪਾਂ ਨੂੰ ਨਾ ਗੱਡੀ ਦੇ ਜੀਪ ਦੇ, ਅੱਜ ਕੱਲ ਜੀਪਾਂ ਦੇ ਚੱਲਦੇ ਆ, ਚਾਰ ਕੁ ਟਾਇਰ ਹੀ ਨਿਕਲੇ ਸੀਗੇ ਗੱਡੀ ਚੋਂ।
ਜੀ ਜੀ
ਅਸੀਂ ਇਹ ਵੀ ਕੰਡੇ ਲਾ ਦਿੰਦੇ ਆ ਭਾਜੀ, ਢਾਈ ਸੌ ਰੁਪਏ ਕਿਲੋ, ਬ੍ਰਾਂਡ ਨਿਊ ਜਮਾ।
ਠੀਕ ਹੈ। ਲਓ ਜੀ।
ਦੇਖੋ ਮਿਲਟਰੀ ਗੁੱਡੀ ਚੱਲਦੀ ਆ।
ਹਾਂਜੀ ਹਾਂਜੀ
ਲਾਇਬਿਲ ਦਾ ਵੀ ਗੇਮ ਬਣਾਵਾਂਗੇ ਵਧੀਆ। ਸਾਰੇ ਜੀ ਵੀਲ ਕੱਪ ਲੱਗੇ ਪਿਆ, ਜਿਹੜਾ ਮਰਜ਼ੀ ਲੈ ਲਓ।
ਜੀ
ਅੱਜ ਕੱਲ ਟ੍ਰੈਂਡਿੰਗ 'ਚ ਹੁੰਦਾ ਸਨੇਕ ਵਾਲਾ ਵੀਲ ਕੱਪ ਚਾਹੀਦਾ ਸਾਨੂੰ, ਉਹ ਚਾਹੀਦਾ, ਜਿਹੜਾ ਮਰਜ਼ੀ ਲੈ ਲਓ। ਅਸੀਂ ਬਸ ਤੁਸੀਂ ਇਹ ਲੈ ਲਓ ਵੀ ਚਾਰ ਸੌ ਪੰਜਾਹ ਤੇ ਬਸ ਲਾਸਟ ਪੰਜ ਸੌ ਪੰਜਾਹ ਜਮਾ ਜਾਇਜ਼।
ਜਿਵੇਂ ਠੀਕ ਹੈ। ਜਿਵੇਂ ਮਾਰਕੀਟ 'ਚ ਕੋਈ ਅੱਠ ਸੌ ਨੌ ਸੌ ਦੇ ਪੈਂਦੇ ਆ, ਉਹ ਆਪਣੇ ਕੋਲ ਸਾਢੇ ਚਾਰ ਸੌ ਪੰਜ ਸੌ ਦੇ ਵਿੱਚ ਵਿੱਚ ਮਿਲ ਜਾਣ।
ਹਾਂ, ਕੋਈ ਨੌ ਸੌ ਮੰਗਦਾ, ਕੋਈ ਹਜ਼ਾਰ ਮੰਗਦਾ, ਕੋਈ ਇਸ਼ੂ ਨਹੀਂ ਜੀ। ਚਾ ਸਾਢੇ ਚਾਰ ਸੌ ਤੇ ਪੰਜ ਸੌ ਦੇ ਵਿੱਚ ਅਸੀਂ ਸਾਨੂੰ ਸਾਰੇ ਵੀਲ ਕੱਪ ਦੇ ਸਕਦੇ ਹਾਂ। ਵੀਲ ਕੱਪ ਦੇਖੋ ਜੀ, ਜਿਹੜੇ ਟ੍ਰੈਂਡਿੰਗ ਚੱਲ ਰਹੇ ਆ ਅੱਜ ਕੱਲ।
ਠੀਕ। ਹਾਂਜੀ ਦੋਸਤੋ, ਗੱਡੀਆਂ ਵਾਲੀ ਵੀਡੀਓ ਤੁਸੀਂ ਬਹੁਤ ਦੇਖੇ ਸੈਕਿੰਡ ਹੈਂਡ ਗੱਡੀਆਂ ਦੇ ਆਪਣੇ ਪੇਜ ਤੇ, ਤੇ ਅੱਜ ਆਪਾਂ ਤੁਹਾਨੂੰ ਤੁਹਾਡੇ ਟਾਇਰਾਂ ਦੀ ਵੀਡੀਓ ਲੈ ਕੇ ਆਂਦੀ ਹੈਗੀ। ਜਿਵੇਂ ਕਿਸੇ ਵੀਰ ਵੀਰ ਨੇ ਕਾਰਾਂ ਦੇ ਟਾਇਰ ਪਵਾਉਣੇ ਹੋਣ ਤੇ ਇਸ ਵੀਰ ਤੋਂ ਤੁਹਾਨੂੰ ਮਿਲ ਜਾਣਗੇ। ਆਪਾਂ ਤਪੇ ਦੇ ਵਿੱਚ ਪਹੁੰਚੇ ਹਾਂ ਪਹੁੰਚੇ ਆਂਗੇ ਤੇ ਜਾਇਜ਼ ਰੇਟਾਂ ਤੇ ਤੁਹਾਨੂੰ ਟਾਇਰ ਮਿਲ ਜਾਣਾ। ਪੰਜਾਬ 'ਚ ਤਾਂ ਬਾਈ ਇਹ ਵੀਰ ਨੇ ਹਨੇਰੀ ਠਾ ਰੱਖੀ ਹੈਗੀ ਵੀ ਉਹ ਕਿਹੜਾ ਏਰੀਆ ਰਹਿ ਗਿਆ ਪੰਜਾਬ ਦਾ ਜਿੱਥੋਂ ਕੋਈ ਵੀਰ ਕੋਲ ਟਾਇਰ ਲੈਣ ਨਹੀਂ ਆਇਆ ਹੈਗਾ। ਜਾਇਜ਼ ਰੇਟਾਂ ਤੇ ਤੁਹਾਨੂੰ ਟਾਇਰ ਮਿਲ ਜਾਣੇ, ਬਹੁਤ ਹੀ ਭਰਮਾਰ ਵੀਰ ਕੋਲ। ਤੇ ਜਿਵੇਂ ਕਿ ਅਪੋਲੋ ਹੋ ਗਏ, ਠੀਕ ਆ, ਸੀਐਟ ਹੋ ਗਏ, ਐਮ ਆਰ ਐਫ, ਵਧੀਆ ਵਧੀਆ ਬ੍ਰਾਂਡ ਕੰਪਨੀ ਦੇ ਟਾਇਰ ਆ, ਉਹ ਤੁਹਾਨੂੰ ਇੱਥੋਂ ਮਿਲ ਜਾਣਗੇ ਵੀਰ ਕੋਲੋਂ। ਤੇ ਹਜ਼ਾਰਾਂ ਦੇ ਰੇਟ 'ਚ ਨਹੀਂ ਮਿਲਣਗੇ, ਤੁਹਾਨੂੰ ਕਿਲੋਆਂ ਦੇ ਭਾਅ 'ਚ ਮਿਲਣਗੇ। ਤੇ ਮੰਨ ਲਓ ਡੇਢ ਸੌ ਰੁਪਏ ਕਿਲੋ, ਢਾਈ ਸੌ ਰੁਪਏ ਕਿਲੋ, ਇਸ ਹਿਸਾਬ ਨਾਲ ਮਿਲ ਜਾਣਗੇ। ਤੇ ਸਾਰੇ ਟਾਇਰਾਂ ਤੁਹਾਨੂੰ ਆਪਾਂ ਕੰਡੀਸ਼ਨ ਦਿਖਾਵਾਂਗੇ, ਬਾਹਲੇ ਚੱਲੇ ਨਹੀਂ ਹੈਗੇ, ਮਾੜੇ ਮੋਟੇ ਟਾਇਰ ਚੱਲੇ ਵੀ ਹੋਣਗੇ। ਤੇ ਅੱਗੇ ਆਪਾਂ ਵੀਰ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ
ਬਾਈ, ਸਵਾਗਤ ਹੈ ਆਪਣੇ ਪੇਜ ਤੇ ਤੁਹਾਡਾ। ਤੇ ਬਾਈ ਆਪਣਾ ਮਾੜਾ ਦਰਸ਼ਕਾਂ ਨੂੰ ਦੱਸ ਦਿਓ ਕਿੱਥੇ ਆਪਣਾ ਤਪੇ ਦੇ ਵਿੱਚ ਰਹਿ ਜਾਂਦੇ ਜੀ ਸ਼ਾਪ ਜੀ।
ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਸੀਂ ਸਾਡੇ ਕੋਲੇ ਆਏ।
ਜੀ
ਆਪਣਾ ਜਿਹੜਾ ਸੰਟੀ ਟਾਇਰ ਪਲਾਜ਼ਾ ਤਪਾ ਮੰਡੀ ਓਵਰ ਬ੍ਰਿਜ ਦੇ ਥੱਲੇ ਆ ਜੀ, ਆਪਣਾ ਸ਼ੋਰੂਮ ਬਣਿਆ ਹੋਇਆ ਇੱਥੇ, ਆਪਣਾ ਗੋਦਾਮ ਆ।
ਠੀਕ ਹੈ ਜੀ। ਜੀ
ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਕਿੰਨੇ ਟਾਇਰ ਪਏ ਆ। ਕੋਈ ਵੀ ਬੰਦਾ ਗੱਡੀ ਲੈ ਕੇ ਆਊਗਾ, ਉਹਦੀ ਫਿਟਮੈਂਟ ਫ੍ਰੀ ਹੋਊਗੀ ਸਾਡੇ ਵੱਲੋਂ।
ਠੀਕ ਠੀਕ ਹੈ ਜੀ।
ਕਿਸੇ ਟਾਇਰ 'ਚ ਪੈਂਚਰ ਨਿਕਲਿਆ ਵੀ ਅਗਲਾ ਦੂਰੋਂ ਆਉਂਦਾ ਹਨਾ, ਵੀ ਅਗਲਾ ਕਹਿੰਦਾ ਅਸੀਂ ਉੱਥੇ ਫਿੱਟ ਕਰਾ ਲਾਂਗੇ, ਕੋਈ ਇਹੋ ਜਿਹੀ ਸਾਡਾ ਵਧੀਆ ਪ੍ਰਬੰਧ ਕਰਿਆ ਹੋਇਆ।
ਹਾਂਜੀ ਹਾਂਜੀ ਜੀ
ਅਸੀਂ ਅਗਲੇ ਨੂੰ ਫਿੱਟ ਕਰਕੇ ਟਾਇਰ ਦਾ ਸਾਰਾ ਪੈਂਚਰ ਚੈੱਕ ਕਰਕੇ ਫਿਰ ਅਗਲੇ ਦੀ ਗੱਡੀ ਤੇ ਅਸੀਂ ਫ੍ਰੀ ਲਾ ਕੇ ਦਿੰਦੇ ਹਾਂ।
ਠੀਕ ਹੈ ਜੀ। ਲਓ ਵੀ ਜਿਵੇਂ ਆਪਾਂ ਹੁਣ ਆਹ ਦੇਖੀਏ ਨਾ ਟਾਇਰ ਬਈ, ਜਿਵੇਂ ਹਨਾ ਦੇਖ ਸਕਦੇ ਤੁਸੀਂ ਕੰਡੀਸ਼ਨ ਟਾਇਰਾਂ ਦੀ, ਬਹੁਤ ਜਮਾਂ ਨਵੇਂ ਵਾਂਗੂ ਹੀ ਪਏ ਹੈਗੇ, ਮਾੜੇ ਮੋਟੇ ਚੱਲੇ ਹੋਏ ਹੈਗੇ। ਇਹ ਬਈ ਕਿਹੜੀਆਂ ਗੱਡੀਆਂ ਦੇ ਆ?
ਵੀਰੇ ਅੱਜ ਕੱਲ ਟ੍ਰੈਂਡਿੰਗ 'ਚ ਨੇ ਜਿਹੜੀ ਗੱਡੀਆਂ ਜਿਹੜੀਆਂ ਥਾਰ, ਫੋਰਚੂਨਰ, ਐਕਸ ਯੂ ਵੀ, ਸਕਾਰਪੀਓ, ਇਹ ਜੀ ਉਹਦਾ ਟਾਇਰ ਆ, ਨੱਬੇ ਪੈਸੇ ਟਾਇਰ ਹੋਊਗਾ ਬਾਊ ਜੀ।
ਹਾਂਜੀ
ਟਾਇਰ ਦੇਖੋ ਬਹੁਤ ਸੋਹਣਾ ਏ।
ਠੀਕ।
ਇਹ ਤੁਹਾਨੂੰ ਸਿਰਫ ਅਸੀਂ ਕਿਲੋਆਂ 'ਚ ਕਰਤਾ, ਢਾਈ ਸੌ ਰੁਪਏ ਕਿਲੋ ਆ ਟਾਇਰ ਦਾ।
ਹਾਂਜੀ ਠੀਕ
ਇਹ ਟਾਇਰ ਜੀ ਤੁਸੀਂ ਇੱਕ ਟਾਇਰ ਆਨਲਾਈਨ ਸਰਚ ਮਾਰ ਸਕਦੇ ਹੋ, ਪੰਦਰਾਂ ਹਜ਼ਾਰ ਰੁਪਏ ਦਾ ਟਾਇਰ ਆ। ਸਾਡੇ ਕੋਲੇ ਮਾਤਰ ਚਾਰ ਹਜ਼ਾਰ, ਪੈਂਤੀ ਸੌ, ਤਿੰਨ ਹਜ਼ਾਰ, ਮੇਬੀ ਢਾਈ ਸੌ ਰੁਪਏ ਕਿਲੋ।
ਠੀਕ। ਇੰਨੇ ਢਾਈ ਸੌ ਰੁਪਏ ਕਿਲੋ ਹਿਸਾਬ ਨਾਲ ਮਿਲ ਜਾਣਾ ਕੋਈ ਵੀ ਗੱਡੀਆਂ ਦੇ।
ਹਾਂ ਜੀ, ਕੋਈ
ਕਿੱਥੋਂ ਸਟਾਰਟਿੰਗ ਹੋ ਜਾਂਦੀ, ਜਿਵੇਂ ਮੰਨ ਲਓ ਆਪਣੀ ਮਰੂਤੀ ਹੋਈ ਕਰ?
ਆਪਣੀ ਦੇਖੋ ਮਰੂਤੀ ਨੂੰ ਕਹਿੰਦੇ ਹੁੰਦੇ ਆ ਵੀ ਪੁਰਾਣੀਆਂ ਚੀਜ਼ਾਂ ਨੂੰ ਨਹੀਂ ਭੁੱਲਣਾ ਚਾਹੀਦਾ, ਅਸੀਂ ਤਾਂ ਇਹ ਗੱਲ ਨੂੰ ਯਾਦ ਰੱਖਦੇ ਆ ਵੀ ਸਟਾਰਟਿੰਗ ਦੇਖੋ ਮਰੂਤੀ ਤੋਂ ਹੀ ਹੋਈ ਸੀ।
ਹਾਂਜੀ ਠੀਕ।
ਮਰੂਤੀ ਦਾ ਟਾਇਰ ਅਸੀਂ ਕਿਵੇਂ, ਇਹ ਕਿਵੇਂ ਹੋ ਸਕਦਾ ਵੀ ਨਾ ਰੱਖੀਏ।
ਹਾਂਜੀ ਠੀਕ ਜੀ ਜੀ
ਮਰੂਤੀ, ਆਲਟੋ, ਸਵਿਫਟ, ਡਿਜ਼ਾਇਰ ਤੋਂ ਲੈ ਕੇ ਸਾਰੀਆਂ ਗੱਡੀਆਂ ਸਾਡੇ ਕੋਲ ਟਾਇਰ ਅਵੇਲੇਬਲ ਆ। ਇੱਕ ਗੱਲ ਹੋਰ, ਸਾਡੇ ਕੋਲ ਮੇਨ ਜਿਹੜਾ ਟਾਇਰ ਹੁੰਦਾ ਉਹ ਚਾਸੀ ਟਾਇਰ ਹੁੰਦਾ, ਜਿਹੜੀਆਂ ਗੱਡੀਆਂ ਦੇ ਨਾਲ ਲੱਗ ਕੇ ਆਉਂਦਾ।
ਠੀਕ ਹੈ ਜੀ।
ਜਿਵੇਂ ਹੁਣ ਸਾਡੇ ਕੋਲੇ ਟਾਇਰ ਆਉਂਦੇ ਆ, ਜਿਵੇਂ ਐਮ ਆਰ ਦੇ ਵਿੱਚ ਆ ਜਾਂਦੇ ਆ, ਜਿਹੜੀ ਕ੍ਰਿਸਟਾ ਦੀ ਚਾਸੀ ਆ ਰਹੀ ਆ ਉਹਦੇ ਟਾਇਰ ਵੀ ਆ ਜਾਂਦੇ ਆ, ਸਣੇ ਰਿਮ ਵੀ ਆ ਜਾਂਦੇ ਆ, ਜੈਡੀ ਦੀ ਸਵਿਫਟ ਆ ਰਹੀ ਆ, ਤੁਹਾਨੂੰ ਉਹ ਵੀ ਮੈਂ ਦਿਖਾ ਦੂੰ, ਉਹ ਸਣੇ ਰਿਮ ਵੀ ਟਾਇਰ ਆ ਜਾਂਦੇ ਆ।
ਜੀ। ਜੀ। ਠੀਕ ਹੈ ਜੀ।
ਸਾਰਾ ਸੈਟਅਪ ਸਾਡੇ ਕੋਲੇ ਮਿਲ ਜਾਂਦਾ।
ਠੀਕ ਹੈ, ਠੀਕ। ਲਓ ਵੀ ਦੇਖ ਸਕਦੇ ਹੋ ਤੁਸੀਂ, ਸਾਰੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿੰਨੇ ਵੀ ਹੈਗੇ ਆ ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ ਸਾਰਿਆਂ ਦੀ, ਮਤਲਬ ਨਵੇਂ ਵਾਂਗੂ ਹੀ ਹੈਗੇ, ਕੋਈ ਮਾੜੀ ਮੋਟੀ ਹੋਊਗੀ, ਠੀਕ ਹੈ ਕਿਸੇ ਦੀ।
ਮਤਲਬ ਕਿ ਸੱਤਰ ਤੋਂ ਨੱਬੇ ਪੈਸੇ ਟਾਇਰ ਮਿਲ ਜਾਣਾ ਤੁਹਾਨੂੰ ਜੀ। ਆਹ ਯੋਕੋਹਾਮਾ ਦਾ ਟਾਇਰ ਆ ਬਾਊ ਜੀ, ਮਾੜਾ ਦਿਖਾ ਦਿਓ, ਬ੍ਰਾਂਡ ਨਿਊ ਟਾਇਰ ਹੈ ਇਹ, ਐਕਸ ਯੂ ਵੀ ਸੱਤ ਦਾ, ਦੋ ਸੌ ਪੈਂਤੀ ਸੱਤਰ ਸਤਾਰਾਂ ਟਾਇਰ ਦੇਖੋ, ਯੋਕੋਹਾਮਾ ਦਾ ਬਿਲਕੁਲ ਬ੍ਰਾਂਡ ਟਾਇਰ ਹੈ।
ਠੀਕ ਹੈ, ਠੀਕ ਹੈ ਜੀ। ਜੀ।
ਅਸੀਂ ਕੋਈ ਇਸ਼ੂ ਨਹੀਂ, ਕੋਈ ਕਸਟਮਰ ਆਉਂਦਾ ਹੈ ਉਹ ਕਹਿੰਦਾ ਵੀ ਸਾਨੂੰ ਸਿੰਗਲ ਟਾਇਰ ਚਾਹੀਦਾ, ਕੋਈ ਪ੍ਰੋਬਲਮ ਨਹੀਂ ਸਰ, ਅਸੀਂ ਚੱਕ ਕੇ ਕੰਡੇ ਲਾ ਦੇਣਾ, ਸਾਨੂੰ ਕੋਈ ਇਸ਼ੂ ਨਹੀਂ।
ਠੀਕ ਹੈ ਜੀ। ਜੀ।
ਇੱਕ ਲੈ ਲੇ, ਦੋ ਲੈ ਲੇ। ਜ਼ਿਮੀਂਦਾਰਾਂ ਭਰਾਵਾਂ ਵਾਸਤੇ ਸਾਡੇ ਕੋਲ ਸਪੈਸ਼ਲ ਆਫਰ ਚੱਲ ਰਹੀ ਆ, ਮੂਹਰੇ ਸੀਜ਼ਨ ਆ ਰਿਹਾ।
ਹਾਂਜੀ
ਟਰਾਲੀ ਦਾ ਟਾਇਰ ਦੀ ਗੱਲ ਕਰਦੇ ਆਪਾਂ ਤੁਹਾਡੇ ਨਾਲ।
ਜੀ।
ਆਹ ਟਰਾਲੀ ਦਾ ਟਾਇਰ ਐਮ ਆਰ ਐਫ, ਜੇ ਕੇ ਸੀ ਆਰ ਸਾਰਾ ਟਾਇਰ ਪਿਆ ਜੀ। ਸਾਡੇ ਕੋਲ ਸੌ ਦੋ ਸੌ ਟਾਇਰ ਦਾ ਆਰਡਰ ਹੈ, ਸਾਨੂੰ ਸਿਰਫ ਮਿਲੇ ਆ ਵੀਹ ਟਾਇਰ, ਚਾਲੀ ਟਾਇਰ ਸਾਡੇ ਕੋਲੇ ਮੌਜੂਦ ਆ, ਵੀਹ ਹੋਰ ਮਿਲੇ ਆ, ਸੱਠ ਕੁ ਟਾਇਰਾਂ ਦਾ।
ਜੀ।
ਅਸੀਂ ਕਹਿਣ ਦਾ ਮਤਲਬ ਸਾਡੀ ਮੰਗ ਬਹੁਤ ਆ, ਮਾਲ ਮੂਹਰੋਂ ਮਿਲ ਨਹੀਂ ਰਿਹਾ। ਟਾਇਰ ਦਾ ਕਿੰਨਾ ਵਧੀਆ ਟਾਇਰ ਆ, ਡੇਢ ਸੌ ਰੁਪਏ ਕਿਲੋ ਆ ਜੀ ਰੇਟ, ਬੇਦਾਗ ਦੀ ਗਾਰੰਟੀ।
ਠੀਕ ਹੈ ਜੀ। ਜੀ।
ਬੰਦਾ ਆਵੇ, ਮਿਸਤਰੀ ਲੈ ਕੇ ਆਵੇ, ਚੈੱਕ ਕਰਾ ਕੇ ਅੱਧਾ ਘੰਟਾ ਘੰਟਾ ਨੋ ਟੈਨਸ਼ਨ, ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ।
ਅਗਲੇ ਨੂੰ ਤਸੱਲੀ ਤੋਂ ਬਿਨਾਂ ਚੀਜ਼ ਨਾ ਲਵੇ, ਅਗਲਾ ਕਹੂਗਾ ਵੀ ਠੀਕ ਆ ਯਾਰ, ਵਾਜਬ ਰੇਟ ਤੇ ਆ। ਮੂਹਰੇ ਸੀਜ਼ਨ ਆ ਰਿਹਾ, ਜ਼ਿਮੀਂਦਾਰ ਭਰਾਵਾਂ ਵਾਸਤੇ ਬਾਊ ਜੀ ਚਾਲੀ ਹਜ਼ਾਰ ਦੀ ਜੋੜੀ ਹੈ।
ਠੀਕ ਹੈ ਜੀ।
ਜ਼ਿਮੀਂਦਾਰ ਨੇ ਲਾ ਕੇ ਕੀ ਕਰਨੀ ਹੈ ਵੀਰੇ, ਕੰਮ ਤਾਂ ਦੋ ਦਿਨ ਲੈਣਾ, ਸੀਜ਼ਨ ਦਾ ਕੰਮ ਤਾਂ ਝੋਨਾ ਹੀ ਢਾਉਣਾ ਨਾ, ਜਿਹਨੂੰ ਗੱਲ ਉਹਦਾ ਖਰਾ ਸੁੱਕ ਜੂਗਾ।
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਹਾਂਜੀ ਹਾਂਜੀ ਜੀ।
ਇਹ ਬਾਰਾਂ ਹਜ਼ਾਰ ਛੇ ਸੱਤ ਹਜ਼ਾਰ ਦਾ ਮੇਬੀ ਸ਼ਾਇਦ ਇੱਕ ਟਾਇਰ ਬਣਦਾ ਏ, ਬੜੇ ਆਰਾਮ ਨਾਲ ਲੈ ਕੇ ਅਗਲਾ ਆਪਦਾ ਟਾਈਮ ਵਧੀਆ ਲੰਘਾਊਗਾ, ਕੋਈ ਐਸੀ ਗੱਲ ਨਹੀਂ ਹੈ।
ਜੀ।
ਚੱਲਣ ਵਾਲਾ ਟਾਇਰ ਦੇਖੋ, ਐਮ ਆਰ ਐਫ ਉਹ ਪਿਆ ਜੀ, ਐਮ ਆਰ ਐਫ ਡੇਢ ਸੌ ਰੁਪਏ
ਮਤਲਬ ਜਿਹੜੇ ਵਧੀਆ ਕੁਆਲਿਟੀ ਦੇ ਆ ਵੀ, ਮਤਲਬ M R F company, ਵੱਡੀਆਂ ਵੱਡੀਆਂ ਬ੍ਰਾਂਡ ਕੰਪਨੀ ਜਿਹੜੀਆਂ, ਉਹਨਾਂ ਕੰਪਨੀਆਂ ਟਾਇਰ ਮਿਲ ਜਾਂਦੇ।
kilo, ਬ੍ਰਾਂਡ ਕੰਪਨੀ ਹੈ ਜੀ, ਬ੍ਰਾਂਡ ਮਿਲ ਜਾਣਗੇ ਜੀ, ਮਿਲ ਜਾਣਗੇ।
ਅੱਜ ਮੈਂ ਅਪੋਲੋ ਦੇ ਪਏ ਜੀ, ਐਮ ਆਰ ਐਫ ਦੇ, ਸੀਐਟ ਦੇ ਹੋ ਗਏ, ਵਧੀਆ ਵਧੀਆ ਕੰਪਨੀਆਂ ਤੁਹਾਨੂੰ ਟਾਇਰ ਮਿਲਣਗੇ ਇੱਥੋਂ।
ਪੋਲੋ ਦੇ ਪਏ ਆ। ਹਾਂਜੀ ਹਾਂਜੀ ਹਾਂਜੀ, ਸਾਰੇ ਮਿਲ ਜਾਣਗੇ, ਮਿਲ ਜਾਣਗੇ। ਆਜੋ ਤੁਹਾਨੂੰ ਮੈਂ ਅੰਦਰ ਵੀ ਦਿਖਾਉਣਾ ਇਹਦਾ।
ਆਹ ਤਾਂ ਜਮਾ ਹੀ ਨਵੇਂ ਪਏ ਬਈ ਟਾਇਰ ਯਾਰ।
ਇਹ ਯਾਰ ਬਾਈ ਆਪਾਂ ਨੂੰ ਨਾ ਗੱਡੀ ਦੇ ਜੀਪ ਦੇ ਅੱਜ ਕੱਲ ਜੀਪਾਂ ਦੇ ਚੱਲਦੇ ਆ, ਚਾਰ ਕੜਿਆਰੀ ਨਿਕਲੇ ਸੀਗੇ ਗੱਡੀ ਚੋਂ, ਅਸੀਂ ਇਹ ਵੀ ਕੰਡੇ ਲਾ ਦਿੰਦੇ ਆ ਭਾਜੀ, ਢਾਈ ਸੌ ਰੁਪਏ ਕਿਲੋ, ਬ੍ਰਾਂਡ ਨਿਊ ਜਮਾ ਦੇਖੋ, ਮਿਲਟਰੀ ਗੁੱਡੀ ਚੱਲਦੀ ਆ, ਕੰਡੇ ਲਾ ਦਿੰਦੇ ਆ, ਚਾਰ ਕੜਿਆਰੀ ਨਿਕਲੇ ਆ ਬਸ, ਦੇ ਦਾਂਗੇ, ਕੋਈ ਇਸ਼ੂ ਨਹੀਂ ਹੈ।
ਜੀ ਜੀ। ਠੀਕ ਹੈ, ਲਓ ਜੀ। ਹਾਂਜੀ ਹਾਂਜੀ। ਠੀਕ ਹੈ।
ਆਹ ਦੇਖੋ ਸਾਡਾ ਗੋਦਾਮ, ਇੱਧਰ ਵਾਧੂ ਮਾਲ ਪਿਆ ਸਾਡੇ ਕੋਲੇ। ਜਦੋਂ ਅਸੀਂ ਸਟਾਰਟਿੰਗ ਕਰਿਆ ਸੀ ਸਾਡੇ ਕੋਲੇ ਆਹ ਭਰਿਆ ਹੋਇਆ ਸੀ, ਮਤਲਬ ਕਿ ਜਦੋਂ ਬਾਈ ਨੇ ਵੀਡੀਓ ਪਾਈ ਸੀ ਮਨਦੀਪ ਨੇ, ਤੇ ਇਸ ਤੋਂ ਬਾਅਦ ਹੁਣ ਅਸੀਂ ਦੇਖੋ ਮੂਹਰੇ ਵੀ ਸ਼ੈੱਡ ਬਣਾਤਾ, ਪਰ ਦੋ ਤਿੰਨ ਗੱਡੀਆਂ ਦੋ ਤਿੰਨ ਦਿਨਾਂ ਚ ਆ ਜਾਣਗੀਆਂ, ਮਾਲ ਹੀ ਮਾਲ ਹੋ ਜਾਣਾ ਬਾਬੇ ਦੀ ਕਿਰਪਾ ਨਾਲ, ਕੋਈ ਇਸ਼ੂ ਨਹੀਂ ਹੈ।
ਠੀਕ ਹੈ ਜੀ। ਜੀ। ਹਾਂਜੀ ਜੀ ਜੀ। ਲਓ ਵੀ ਜਿਹੜਾ ਤੁਸੀਂ ਇਹ ਮਾਲ ਦੇਖੀ ਜਾਂਦੇ, ਇਹ ਵੀ ਵੀਰਾਂ ਕੋਲ ਹੈਗਾ, ਹੋਰ ਵੀ ਦੋ ਚਾਰ ਦਿਨ ਤੱਕ ਮਾਲ ਹੋਰ ਬਹੁਤ ਆ ਜਾਣਾ ਵੀਰਾਂ ਕੋਲ। ਐ ਨਾ ਸਮਝੇ ਵੀ ਇਹ ਮਾਲ ਥੋੜਾ, ਕਈਆਂ ਵੀਰਾਂ ਨੂੰ ਲੱਗਦਾ ਕੋਈ ਥੋੜਾ, ਮਾਲ ਬਹੁਤ ਜ਼ਿਆਦਾ ਆ ਵੀਰਾਂ ਕੋਲ।
ਹਾਂਜੀ ਹਾਂ, ਇਹ ਸਾਰਾ ਬਾਰਾਂ ਨੰਬਰ ਦਾ ਟਾਇਰ ਲੱਗਿਆ ਆਲਟੋ ਵਾਲਾ ਜੀ, ਤੇ ਅੱਗੇ K ਦਸ ਦਾ ਤੇਰਾਂ ਨੰਬਰ, ਚੌਦਾਂ ਨੰਬਰ, ਪੰਦਰਾਂ ਨੰਬਰ, ਸੋਲਾਂ, ਸਤਾਰਾਂ ਨੰਬਰ ਤੱਕ ਟਾਇਰ ਮਿਲ ਜੂਗਾ।
ਬਾਰਾਂ ਨੰਬਰ। ਜੀ। ਠੀਕ
ਸਾਡੇ ਕਰੀ ਦਾ ਫੁੱਲ ਕੋਸ਼ਿਸ਼ ਹੁੰਦੀ ਆ ਬਾਈ ਜੀ ਵੀ ਕੋਈ ਵੀ ਗਾਹਕ ਨਾ ਮੁੜੇ, ਹਨਾ, ਵੀ ਆਪਾਂ ਕੰਮ ਹੀ ਕਰਨਾ।
ਜੀ।
ਪਰ ਕਈ ਵਾਰ ਨਾ ਮਾਲ ਦੀ ਥੋੜੀ ਸ਼ਾਰਟੇਜ ਹੋ ਜਾਂਦੀ ਆ, ਅੱਗੋਂ ਨਹੀਂ ਮਿਲਦਾ, ਫਿਰ ਅਸੀਂ ਕਹਿ ਦਿੰਦੇ ਆ, ਸਾਨੂੰ ਫੋਨ ਕਰਕੇ ਇੱਕ ਵਾਰੀ ਫੋਨ ਜ਼ਰੂਰ ਕਰਦਾ ਕਸਟਮਰ ਆਉਣ ਤੋਂ ਪਹਿਲਾਂ ਵੀ ਸਾਡੇ ਕੋਲੇ ਆਹ ਟਾਇਰ ਪਿਆ, ਅਸੀਂ ਉਹਨੂੰ ਕਹਿ ਦਿੰਦੇ ਆ ਵੀ ਇੱਕ ਦੋ ਦਿਨ ਪਲੀਜ਼ ਵੇਟ, ਮਾਲ ਮਿਲ ਜਾਣਾ, ਵੀ ਇੱਕ ਦੋ ਦਿਨ ਵੇਟ ਕਰ ਲਓ।
ਹਾਂਜੀ ਹਾਂਜੀ। ਠੀਕ ਜੀ।
ਪਰ ਐਸੀ ਗੱਲ ਨਹੀਂ ਹੈ ਸਾਡੀ ਵੀ ਅਗਲਾ ਦੂਰੋਂ ਆ ਜੇ ਤੇ ਉਹਨੂੰ ਮਾਲ ਨਾ ਮਿਲੇ। ਅਸੀਂ ਅਗਲੇ ਨੂੰ ਪਹਿਲਾਂ, ਜੇ ਕੋਈ ਕਸਟਮਰ ਹੁੰਦਾ ਵੀ ਵਹਿਮੀ ਹੁੰਦਾ, ਚਲੋ ਵਹਿਮ ਦਾ ਵੀ ਕਰਨਾ ਚਾਹ ਅਗਲੇ ਨੇ ਪੈਸੇ ਲਾਉਣੇ ਆ, ਜੇ ਕੋਈ ਹੁੰਦਾ ਅਸੀਂ ਕਹਿੰਦੇ WhatsApp ਦੇ ਉੱਤੇ ਸਾਨੂੰ ਫੋਟੋਆਂ ਪਾ ਦਿਓ, ਅਸੀਂ ਤੁਹਾਨੂੰ ਫੋਟੋਆਂ ਪਾ ਦਾਂਗੇ ਵੀ ਆਹ ਟਾਇਰ ਆ, ਆਹ ਸਾਈਜ਼ ਆ, ਇੰਨੀ ਗੁੱਡੀ ਆ, ਕੋਈ ਇਸ਼ੂ ਨਹੀਂ।
ਹਾਂਜੀ ਹਾਂਜੀ। ਜੀ ਜੀ।
ਕਿਉਂ ਯਾਰ ਆਪਾਂ ਵੀ ਲੰਬਾ ਕੰਮ ਕਰਨਾ, ਇੱਕ ਦਿਨ ਦਾ ਕੰਮ ਹੈ ਨਹੀਂ ਆ ਵੀ ਆਪਾਂ ਇੱਕ ਦਿਨ ਕੰਮ ਕਰਕੇ ਬੰਦ ਕਰ ਦਾਂਗੇ ਨਾ।
ਠੀਕ। ਹਾਂਜੀ ਹਾਂਜੀ। ਜੀ।
ਆਪਾਂ ਲੰਬਾ ਕੰਮ ਕਰਨਾ, ਅਗਲੇ ਨੂੰ ਕਹਿ ਦਿੰਦੇ ਜੇ ਕੋਈ ਬੰਦਾ ਵਹਿਮੀ ਹੁੰਦਾ ਵੀ ਤੁਸੀਂ ਸਾਨੂੰ ਫੋਟੋਆਂ ਪਾ ਸਕਦੇ ਹੋ, ਕੋਈ ਇਸ਼ੂ ਨਹੀਂ ਆ।
ਹਾਂਜੀ।
ਕਈ ਵਾਰ ਐ ਹੋ ਸਕਦਾ ਵੀ ਆਪਾਂ ਘੰਟਾ ਦੋ ਘੰਟੇ ਲੇਟ ਹੋ ਜਾਈਏ, ਕੰਮ ਹੁੰਦਾ ਕਈ ਵਾਰ ਜਿਹੜੇ ਕੋਈ ਕਸਟਮਰ ਖੜੇ ਹੁੰਦੇ ਉਹ ਟਾਇਰ ਪਹਿਲਾਂ ਕਰ ਲਈਏ, ਹਨਾ।
ਠੀਕ। ਹਾਂਜੀ ਹਾਂਜੀ।
ਹਾਂਜੀ ਹਾਂ,
ਤੇ ਇਹ ਤੋਂ ਟਾਇਰਾਂ ਤੋਂ ਬਿਨਾਂ ਵੀ ਹੋਰ ਕੋਈ ਆਪਣੇ ਕੋਲ ਜਿਵੇਂ ਵੀਲ ਕੱਪ ਵਗੈਰਾ?
ਆਪਣੇ ਕੋਲੇ ਹੋਰ ਮਤਲਬ ਕਿ ਸਾਰੀਆਂ ਗੇਮਾਂ ਹੁੰਦੀਆਂ ਬਾਊ ਜੀ, ਮੈਟ ਦੀ ਗੇਮ ਹੁੰਦੀ ਆ, ਵੀਲ ਕੱਪ ਹੁੰਦੇ ਆ, ਅੱਜ ਕੱਲ ਬ੍ਰਾਂਡਡ ਵੀਲ ਕੱਪ ਹੁੰਦੇ ਆ, ਉਹ ਸਨੇਕ ਵਾਲੇ ਚੱਲ ਰਹੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ, ਤੁਹਾਨੂੰ ਮੈਂ ਦਿਖਾ ਦਿੰਦਾ।
ਠੀਕ ਜੀ।
ਅਸੀਂ ਪਤਾ ਕੀ ਗੱਲ ਹੈ, ਅਸੀਂ ਕਹਿੰਦੇ ਨੇ ਯਾਰ ਵੀ ਆਹ ਦੇਖੋ ਆਹ ਤੇਰਾਂ ਨੰਬਰ ਦਾ ਟਾਇਰ, ਇਹ ਸਾਰਾ ਵੀਰੇ ਫੁੱਲ ਆ, ਇਹ K ਦਸ ਹੋ ਗਈ ਹੈ ਨਾ, ਆਈ ਦਸ ਹੋ ਗਈ, ਇਹ ਚੋਂ ਤੁਸੀਂ ਜਿਹੜਾ ਮਰਜ਼ੀ ਟਾਇਰ ਲੈ ਸਕਦੇ ਹੋ, ਅਸੀਂ ਕੰਡੇ ਲਾ ਦੇਣਾ, ਕੋਈ ਇਸ਼ੂ ਨਹੀਂ ਹੈ।
ਆਹ ਕਮਰਾ ਛੋਟੀਆਂ ਕਾਰਾਂ ਵਾਲੇ ਨਾ ਵੀਰੇ, ਛੋਟੀਆਂ। ਜੀ।
ਢਾਈ ਸੌ ਰੁਪਏ ਕਿਲੋ, ਜਿਹੜਾ ਟਾਇਰ ਮੈਂ ਟਾਇਰ ਮਰਜ਼ੀ ਕੱਢ ਲਓ, ਕੋਈ ਪ੍ਰੋਬਲਮ ਨਹੀਂ ਬਾਊ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ,
ਠੀਕ ਹੈ।
ਜਿਹੜਾ ਮਰਜ਼ੀ ਟਾਇਰ ਕੱਢ ਲਓ, ਅਸੀਂ ਕੰਡੇ ਲਾ ਦੇਣਾ, ਕੋਈ ਇਸ਼ੂ ਨਹੀਂ ਹੈ।
ਠੀਕ ਹੈ ਠੀਕ ਹੈ। ਜਿਵੇਂ ਵੀਲ ਕੱਪ ਕਹਿੰਦੇ ਸੀਗੇ ਤੁਸੀਂ।
ਵੀਲ ਕੱਪ ਮਿਲ ਜਾਣਗੇ ਵੀਰੇ ਆਪਣੇ ਕੋਲ। ਤੁਹਾਨੂੰ ਮੈਂ ਬਾਹਰ ਚੱਲੋ ਤੁਸੀਂ, ਆਹ ਦੇਖੋ, ਆਹ ਵੀ ਕਮਰਾ ਭਰਿਆ ਪਿਆ ਸਾਡੇ ਕੋਲੇ ਟਾਇਰਾਂ ਨਾਲ, ਠੀਕ ਆ ਬਾਊ ਜੀ।
ਹਾਂਜੀ।
ਆਹ ਮਾਲ ਦੇਖੋ, ਆਹ ਸਾਰੇ ਮੈਟ ਪਏ ਆ ਜੀ, ਆਹ ਕਮਰਾ ਵੀ ਫੁੱਲ ਆ ਸਾਡੇ ਕੋਲੇ।
ਜੀ। ਠੀਕ ਹੈ
ਤੇ ਤੁਹਾਨੂੰ ਮੈਂ ਮੈਟ ਵੀ ਦਿਖਾ ਦਿੰਦਾ, ਦੇਖੋ ਆਹ ਕਮਰਾ ਵੀ ਫੁੱਲ ਹੋਇਆ ਪਿਆ ਜੀ, ਇਹ ਵੀ ਫੁੱਲ ਆ ਪੂਰਾ, ਸ਼ੋਰੂਮ ਤੇ ਚੱਲੀ ਜਾਂਦਾ।
ਜੀ।
ਇੱਕ ਜਾਂ ਦੋ ਮਹੀਨਿਆਂ ਚ ਅਸੀਂ ਅਸੀਂ ਅਲਾਈ ਵੀਲ ਦਾ ਵੀ ਗੇਮ ਬਣਾਵਾਂਗੇ ਵਧੀਆ।
ਠੀਕ ਹੈ ਜੀ।
ਸਾਰੇ ਜੀ ਵੀਲ ਕੱਪ ਲੱਗੇ ਪਿਆ, ਜਿਹੜਾ ਮਰਜ਼ੀ ਲੈ ਲਓ।
ਜੀ।
ਅੱਜ ਕੱਲ੍ਹ ਟ੍ਰੈਂਡਿੰਗ 'ਚ ਹੁੰਦਾ ਸਨੇਕ ਵਾਲਾ ਵੀਲ ਕੱਪ ਚਾਹੀਦਾ ਸਾਨੂੰ, ਉਹ ਚਾਹੀਦਾ, ਜਿਹੜਾ ਮਰਜ਼ੀ ਲੈ ਲਓ। ਅਸੀਂ ਬਸ ਤੁਸੀਂ ਲੈ ਲਓ ਵੀ ਚਾਰ ਸੌ ਪੰਜਾਹ ਤੇ ਬਸ ਲਾਸਟ ਪੰਜ ਸੌ ਪੰਜਾਹ ਜਮਾ ਜਾਇਜ਼।
ਜਿਵੇਂ ਠੀਕ ਹੈ, ਜਿਵੇਂ ਮਾਰਕੀਟ 'ਚ ਕੋਈ ਅੱਠ ਸੌ ਨੌ ਸੌ ਦੇ ਪੈਂਦੇ ਆ, ਉਹ ਆਪਣੇ ਕੋਲ ਸਾਢੇ ਚਾਰ ਸੌ ਪੰਜ ਸੌ ਦੇ ਵਿੱਚ ਵਿੱਚ ਮਿਲ ਜਾਂਦੇ।
ਹਾਂ, ਕੋਈ ਨੌ ਸੌ ਮੰਗਦਾ, ਕੋਈ ਹਜ਼ਾਰ ਮੰਗਦਾ, ਕੋਈ ਇਸ਼ੂ ਨਹੀਂ ਜੀ। ਚਾ ਸਾਢੇ ਚਾਰ ਸੌ ਤੇ ਪੰਜ ਸੌ ਦੇ ਵਿੱਚ ਅਸੀਂ ਸਾਨੂੰ ਸਾਰੇ ਵੀਲ ਕੱਪ ਦੇ ਸਕਦੇ ਹਾਂ। ਵੀਲ ਕੱਪ ਦੇਖੋ ਜੀ, ਜਿਹੜੇ ਟ੍ਰੈਂਡਿੰਗ ਚੱਲ ਰਹੇ ਆ ਅੱਜ ਕੱਲ੍ਹ, ਬਸ ਸਾਢੇ ਚਾਰ ਸੌ ਜਾਂ ਪੰਜ ਸੌ ਰੁਪਈਆ ਜੀ, ਜਿਹੜੇ ਅੱਜ ਕੱਲ੍ਹ ਵਧੀਆ ਚੱਲ ਰਹੇ ਆ।
ਠੀਕ। ਲਓ ਜੀ। ਜੀ।
ਸਾਨੂੰ ਜਾਂ ਵੀਹ ਪੱਚੀ ਦਸ ਰੁਪਏ ਪੀਸ ਵਾਂਗੂ ਬਣਦਾ, ਬਸ ਕੋਈ ਗੱਲ ਨਹੀਂ। ਦੇਖੋ ਅਗਲਾ ਇੰਨੀ ਦੂਰੋਂ ਆਉਂਦਾ, ਅਗਲੇ ਦਾ ਫਾਇਦਾ ਤਾਂ ਹੋਣਾ ਚਾਹੀਦਾ, ਤੇਲ ਖਰਚਾ ਜਾਂ ਬੰਦਾ ਦਿਹਾੜੀ ਵੀ ਛੱਡਦਾ ਆਪਦੀ, ਹਨਾ, ਕੋਈ ਐਸੀ ਗੱਲ ਨਹੀਂ ਹੈ, ਫਾਇਦਾ ਪੂਰਾ ਹੋਊਗਾ।
ਹਾਂਜੀ ਹਾਂਜੀ। ਜੀ ਜੀ।
ਆਹ ਸਵਿਫਟ ਵਾਲਾ ਟਾਇਰ ਲੱਗਿਆ ਹੋਇਆ ਜ਼ੈਡ ਡੀ I ਦਾ ਜੀ, ਪਝੱਤਰ ਪੈਂਹਠ ਪੰਦਰਾਂ, ਆਹ ਸਾਰਾ ਮਾਲ ਉਹ ਆ ਜੀ।
ਜੀ।
ਆਹ ਤੁਸੀਂ ਇਹ ਤੋਂ ਜਿਹੜਾ ਮਰਜ਼ੀ ਮਰਜ਼ੀ ਮਾਲ ਲੈ ਲਓ ਬਾਊ ਜੀ, ਕੋਈ ਇਸ਼ੂ ਨਹੀਂ ਆ, ਅਸੀਂ ਬਸ ਚੱਕ ਕੇ ਕੰਡੇ ਲਾ ਦੇਣਾ।
ਠੀਕ। ਠੀਕ ਹੈ ਜੀ। ਜੀ।
ਆਹ ਸਾਰਾ ਵੀਲ ਕੱਪ ਲੱਗਿਆ ਪਿਆ ਤੇ ਬਸ ਹੁਣ ਥੋੜਾ ਜਿਹਾ ਸੈਟਿੰਗ ਕਰਨ ਵਾਲੀ ਸੀ, ਹੁਣ ਹੋ ਗਈ ਬਾਬੇ ਦੀ ਕਿਰਪਾ ਨਾਲ। ਉਧਰ ਰਹਿ ਗਈ, ਮਿਸਤਰੀ ਲੱਗੇ ਹੋਏ ਆ। ਆਪਾਂ ਵੀਲ ਅਲਾਈ ਵੀਲਾਂ ਦੀ ਵੀ ਵਧੀਆ ਸਕੀਮ ਦਵਾਂਗੇ ਦਰਸ਼ਕਾਂ ਨੂੰ, ਤੇ ਵਧੀਆ ਵਧੀਆ ਅਗਲੇ ਦੇ ਪੜਤੇ ਲਵਾਵਾਂਗੇ, ਜਾਇਜ਼ ਰੇਟ, ਵਧੀਆ ਚੀਜ਼, ਕੋਈ ਐਸੀ ਗੱਲ ਨਹੀਂ ਵੀ ਅਗਲੇ ਦੇ ਟਾਈਮ ਪੈਸੇ ਵੇਸਟ ਹੋਣਗੇ, ਇਹ ਨਹੀਂ ਹੋ ਸਕਦਾ ਜੀ।
ਠੀਕ ਹੈ ਜੀ। ਜੀ ਜੀ। ਲਓ ਵੀ ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ, ਤੇ ਜਦੋਂ ਵੀ ਤੁਸੀਂ ਆਉਣਾ ਇੱਕ ਵਾਰ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਜ਼ਰੂਰ ਆਇਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।